ਸਵਾਗਤ ਆ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤੂੰਗਾਹੇੜੀ, ਜਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ ਪੈਂਦੀ ਆ। ਦੋਸਤੋ, ਅੱਜ ਦੀ ਵੀਡੀਓ 'ਚ ਤਿੰਨ ਨਗ ਤਿੰਨ ਜਰਸੀ ਵਹਿੜਾਂ ਬਾਈ ਦੀਆਂ ਵਿਕਾਊ ਆ। ਦੋ ਵਹਿੜਾਂ ਤਾਜ਼ੀਆਂ ਸੂਈਆਂ, ਇੱਕ ਸੂਣ ਨੂੰ ਤਿਆਰ ਆ ਤੇ ਬਿਲਕੁਲ ਹੀ ਨਾਰਮਲ ਜਿਹੇ ਰੇਟ ਵਾਲੀਆਂ। ਤੇ ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਇੱਕ ਨੰਬਰ ਵਹਿੜ ਤੋਂ ਸਟਾਰਟ ਕਰਦੇ ਆਂ। ਦੋਸਤੋ, ਦੂਜਾ ਸੂਆ ਵੱਛੀ ਸੂਣ ਵਾਲੀ ਆ। ਬਾਈ ਕਹਿੰਦਾ ਤਿਆਰੀਆਂ 'ਚ ਆ, ਜਾਂ ਬਾਈ ਕਹਿੰਦਾ ਅੱਜ ਸੂ ਪਏ ਤੇ ਜਾਂ ਬਾਈ ਕਹਿੰਦਾ ਸਵੇਰੇ ਸੂ ਪਏ। ਤਿੰਨੇ ਵਹਿੜਾਂ ਬਾਈ ਕਹਿੰਦਾ ਆਪਣੇ ਕੋਲ ਰਾਤ ਹੀ ਆਈਆਂ, ਹਜੇ ਪੱਠੇ ਪੁੱਠੇ ਬਾਈ ਕਹਿੰਦਾ ਆਪਣੇ ਕੋਲ ਖਾਦੇ ਨਹੀਂਗੇ, ਐਸ ਕਰਕੇ ਥੋੜੀਆਂ ਦੋਸਤੋ ਲਿੱਸੀਆਂ ਜਿਹੀਆਂ ਲੱਗਦੀਆਂ ਵਾ। ਤੇ ਬਾਈ ਕਹਿੰਦਾ ਦੂਜਾ ਸੂਆ ਸੂਣ ਵਾਲੀ ਆ, ਅੱਜ ਜਾਂ ਕੱਲ੍ਹ 'ਚ ਬਾਈ ਕਹਿੰਦਾ ਸੂ ਪਊਗੀ। ਤੇ ਬਾਈ ਕਹਿੰਦਾ ਸੋਲਾਂ ਸਤਾਰਾਂ ਲੀਟਰ ਦੁੱਧ ਖੁੱਲ੍ਹਾ ਚਵਾ ਦੂਗੀ ਵੱਛੀ। ਬਾਕੀ ਦੋਸਤੋ, ਹਵਾਨਿਆ ਸਾਈਜ਼ ਸੋਹਣਾ, ਬੋਦੀ ਵਾਲੀ ਜਰਸੀ ਵੱਛੀ ਆ ਦੋਸਤੋ, ਪੰਜਾਬ ਵਾਲੀ ਆ। ਥਣਾ ਸਾਈਜ਼ ਬਹੁਤ ਸੋਹਣਾ, ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿੱਕਰਵੇਂ ਸੋਹਣੇ ਥਣ ਲੱਗੇ ਚਾਰੇ, ਮੁੱਠੀ ਵਾਲਾ ਥਣ ਲੱਗਿਆ ਹੋਇਆ ਦੋਸਤੋ। ਹਵਾਨਾ ਬਾਕੀ ਦੋਸਤੋ ਦੇਖ ਸਕਦੇ ਆ, ਪੂਰਾ ਸੋਹਣਾ ਤਿਆਰ ਕੀਤਾ ਹੋਇਆ। ਜਿੰਨਾ ਕੁ ਹਵਾਨਾ ਅੱਗੇ ਨੂੰ ਤਿਆਰ ਕੀਤਾ ਹੋਇਆ, ਓਨਾ ਕੁ ਹਵਾਨਾ ਜਿਹੜਾ ਪਛਾਣ ਨੂੰ ਸੋਹਣਾ ਤਿਆਰ ਕੀਤਾ ਹੋਇਆ ਵੱਛੀ ਨੇ। ਬਾਕੀ ਦੋਸਤੋ, ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਵੱਛੀ ਦੋਸਤੋ ਬਾਹਲਾ ਨਹੀਂ, ਸਤਾਰਾਂ ਅਠਾਰਾਂ ਲੀਟਰ ਦੁੱਧ ਤਾਂ ਖੁੱਲ੍ਹਾ ਚਵਾਉਣਾ ਚਾਹੀਦਾ। ਹਵਾਨਾ ਸੋਹਣਾ ਦੋਸਤੋ। ਤੇ ਬਾਈ ਨੇ ਬਾਕੀ ਪ੍ਰਾਈਜ਼ ਰੱਖਿਆ ਹੋਇਆ ਤਰਤਾਲੀ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ। ਹਾਂਜੀ ਦੋਸਤੋ, ਦੋ ਨੰਬਰ ਵਹਿੜ ਦੀ ਗੱਲ ਕਰਦੇ ਆਂ। ਦੋਸਤੋ, ਪਹਿਲਾ ਸੂਆ ਵੱਛੀ ਸੂਈ ਆ, ਦਸ ਦਿਨਾਂ ਦੀ ਸੂਈ ਆ। ਇਸ ਟਾਈਮ ਦਸ ਤੋਂ ਗਿਆਰਾਂ ਲੀਟਰ ਬਾਈ ਕਹਿੰਦਾ ਦੁੱਧ ਖੁੱਲ੍ਹਾ ਤਿਆਰ ਆ। ਬੱਚਾ ਮਗਰ ਵੱਛੀ। ਤੇ ਵੀਡੀਓ ਬਣਾਉਣ ਦਾ ਟਾਈਮ ਦੋਸਤੋ ਸ਼ਾਮ ਦੇ ਸਾਢੇ ਤਿੰਨ ਵੱਜ ਚੁੱਕੇ ਆ। ਚਵਾਈ 'ਚ ਟਾਈਮ, ਚਵਾਈ ਹੋਣ 'ਚ ਟਾਈਮ ਹਜੇ ਕਾਫੀ ਪਿਆ ਤੇ ਤਿਆਰੀ ਵੱਛੀ ਦੀ ਸੋਹਣੀ ਆ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆ, ਚਾਰੇ ਥਣ ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿੱਖਰਵੇਂ ਸੋਹਣੇ ਲੱਗੇ ਹੋਏ ਆ। ਚੁਆਈ ਵਾਲਾ ਥਣ ਲੱਗਿਆ ਹੋਇਆ ਦੋਸਤੋ ਵੱਛੀ ਨੂੰ। ਜਰਸੀ 'ਚ ਕ੍ਰੋਸ ਵੱਛੀ ਆ। ਬਾਕੀ ਦੋਸਤੋ, ਵੱਛੀ ਦੀ ਹਾਈਟ ਸੋਹਣੀ ਆ, ਦੇਖ ਸਕਦੇ ਆ। ਬਾਕੀ ਦੋਸਤੋ, ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਤੇਰਾਂ ਚੌਦਾਂ ਲੀਟਰ ਦੁੱਧ ਵੱਛੀ ਨੂੰ ਖੁੱਲ੍ਹਾ ਚਵਾਉਣਾ ਚਾਹੀਦਾ। ਹਵਾਨਾ ਦੋਸਤੋ ਸੋਹਣਾ ਤਿਆਰ ਕੀਤਾ ਹੋਇਆ ਬੱਚੀ ਵੱਛੀ ਨੇ। ਬਾਕੀ ਦੋਸਤੋ, ਮਗਰ ਹੈ ਵੀ ਵੱਛੀ। ਤੇ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ, ਦੋ ਨੰਬਰ ਵੱਛੀ ਦਾ ਪ੍ਰਾਈਜ਼ ਬਾਈ ਨੇ ਰੱਖਿਆ ਹੋਇਆ ਵਾ ਬੱਤੀ ਹਜ਼ਾਰ ਰੁਪਈਆ। ਤੇ ਹਾਂ ਨਾ ਬਾਈ ਕਹਿੰਦਾ ਤੀਹ ਹਜ਼ਾਰ ਦੇ ਦਾਂਗੇ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ। ਦੋਸਤੋ, ਬਾਈ ਦੇ ਰੇਟ ਬਹੁਤ ਜਾਇਜ਼ ਹੁੰਦੇ ਆ। ਤੁਹਾਨੂੰ ਆਪਾਂ ਵੀਡੀਓ ਦੇ ਐਂਡ ਤੇ ਇੱਕ ਹੋਰ ਨਗੀਨਾ ਦਿਖਾਉਂਦੇ ਆ। ਹਾਂਜੀ ਦੋਸਤੋ, ਤਿੰਨ ਨੰਬਰ ਵਹਿੜ ਦੀ ਗੱਲ ਕਰਦੇ ਆ। ਦੋਸਤੋ, ਪਹਿਲਾ ਸੂਆ ਵੱਛੀ ਸੂਈ ਆ, ਸੋਲਾਂ ਸਤਾਰਾਂ ਦਿਨਾਂ ਦੀ ਬਾਈ ਦੱਸਦਾ ਵਾ ਕਿ ਸੂਈ ਆ। ਤੇ ਇਸ ਟਾਈਮ ਦਸ ਤੋਂ ਗਿਆਰਾਂ ਲੀਟਰ ਬਾਈ ਕਹਿੰਦਾ ਦੁੱਧ ਖੁੱਲ੍ਹਾ ਤਿਆਰ ਆ। ਬੱਚਾ ਮਗਰ ਵੱਛਾ ਦੋਸਤੋ, ਥੋੜ੍ਹੀ ਜਿਹੀ ਲਿੱਸੀ ਆ, ਉਹ ਵੱਛੀ ਦੋਸਤੋ ਸੋਹਣੀ ਆ। ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ ਦੋਸਤੋ, ਹਵਾਨਿਆਂ ਸਾਈਜ਼ ਚੈੱਕ ਕਰ ਸਕਦੇ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਪਹਿਲੇ ਸੂਏ ਵੱਛੀ ਆ। ਬਾਕੀ ਦੋਸਤੋ, ਜੇ ਸੇਵਾ ਸੰਭਾਲ ਗੌਰ ਵੱਛੀ ਚੰਗੀ ਹੋ ਜੇ ਤਾਂ ਬਾਹਲਾ ਨਹੀਂ, ਤੇਰਾਂ ਚੌਦਾਂ ਲੀਟਰ ਦੁੱਧ ਵੱਛੀ ਨੂੰ ਖੁੱਲ੍ਹਾ ਚਵਾਉਣਾ ਚਾਹੀਦਾ।
ਬਾਕੀ ਦੋਸਤੋ ਥਣ ਚਵਾਈਆ ਲੱਗਿਆ ਹੋਇਆ, ਮੁੱਠੀ ਵਾਲਾ ਥਣ ਲੱਗਿਆ ਹੋਇਆ ਦੋਸਤੋ ਵੱਛੀ ਨੂੰ ਤੇ ਹਾਈਟ ਬਹੁਤ ਆ ਵੱਛੀ। ਹਾਂਜੀ ਦੋਸਤੋ, ਤਿੰਨ ਨੰਬਰ ਵਹਿੜ ਦਾ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ ਬੱਤੀ ਹਜ਼ਾਰ ਰੁਪਈਆ।
ਹਾਂਜੀ।
ਹਾਂ ਨਾ ਬਾਈ ਕਹਿੰਦਾ ਤੀਹ ਹਜ਼ਾਰ ਦੇ ਦਾਂਗੇ, ਉਹ 'ਚ ਵੀ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਦੋਸਤੋ ਬਾਈ ਦੇ ਤਿੰਨੇ ਨਗਾਂ ਦਾ ਪ੍ਰਾਈਜ਼ ਬਹੁਤ ਨਾਰਮਲ ਸੀਗਾ ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਏ। ਦੋਸਤੋ ਅੱਜ ਦੀ ਵੀਡੀਓ 'ਚ ਆਹੀ ਇੱਕ ਤਿੰਨ ਨਗ ਬਾਈ ਦੇ ਵਿਕਾਊ ਸੀ। ਚੈਨਲ ਨੂੰ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਮੇਰੀਆਂ ਸਾਰੀਆਂ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।